ਇੱਕ ਮਿੰਟ ਦੀ ਗੱਲ ਕਹਿ ਕੇ ਸਮਾਪਤੀ ਕਰਾਂ। Guru Har Rai Sahib ਸੱਚੇ ਪਾਤਸ਼ਾਹ ਮਹਾਰਾਜ ਦੇ ਕੋਲ ਰੋਮ ਦੇ ਬਾਦਸ਼ਾਹ ਦਾ ਵਕੀਲ ਆਇਆ ਸੀ। Guru Har Rai Sahib ਜੀ ਉਸ ਟਾਈਮ ਕੀਰਤਪੁਰ ਦੇ ਵਿੱਚ ਸਨ, ਜੋ ਅਨੰਦਪੁਰ ਸਾਹਿਬ ਤੋਂ 6-7 ਕਿਲੋਮੀਟਰ ਦੂਰ ਹੈ। ਰੋਮ ਦੇ ਬਾਦਸ਼ਾਹ ਦਾ ਵਕੀਲ ਹਿੰਦੁਸਤਾਨ ਦੇ ਵਿੱਚ ਸਪੈਸ਼ਲ ਇਸ ਕਰਕੇ ਆਇਆ ਕਿਉਂਕਿ ਉਹਨੇ ਸੁਣਿਆ ਸੀ ਕਿ ਇੱਥੇ ਬੜੇ ਪੀਰ ਫਕੀਰ, ਰਿਸ਼ੀ ਮੁਨੀ ਤੇ ਅਵਤਾਰ ਪੈਗੰਬਰ ਪੈਦਾ ਹੋਏ ਨੇ ਤੇ ਸ਼ਾਇਦ ਇੱਥੋਂ ਸੱਚ ਮਿਲ ਜਾਏ। ਉਹ ਜਿੱਥੇ ਜਿੱਥੇ ਗਿਆ, ਬੜਾ ਸਿਆਣਾ ਸੀ, ਜਿੱਥੇ ਜਿੱਥੇ ਗਿਆ ਉਹ ਨੁਕਤੇ ਲਿਖਦਾ ਗਿਆ, ਨੋਟ ਕਰਦਾ ਗਿਆ, ਜਿੱਥੇ ਜਿੱਥੇ ਗਿਆ ਸਾਰਿਆਂ ਦੀਆਂ ਸਲਾਹਾਂ ਉਹਨੇ ਸੁਣੀਆਂ, ਪਰ ਉਹਨੂੰ ਕੁਝ ਪ੍ਰਾਪਤ ਨਾ ਹੋਇਆ। ਜਿਵੇਂ ਕਿਸੇ ਬੰਦੇ ਨੂੰ ਭੁੱਖ ਲੱਗੀ ਹੋਵੇ ਨਾ, ਤੇ ਨਿੱਕੜ ਸੁੱਕੜ ਜੋ ਮਰਜ਼ੀ ਖਾ ਲਓ, ਜਦੋਂ ਤੱਕ ਆਪਾਂ ਪੰਜਾਬੀ ਇੱਕ ਰੋਟੀ ਨਹੀਂ ਨਾ ਖਾਂਦੇ ਉਦੋਂ ਤੱਕ ਸਬਰ ਨਹੀਂ ਆਉਂਦਾ। ਜਦੋਂ ਖਾ ਲਈਏ ਫਿਰ ਢਿੱਡ ਰੱਜ ਜਾਂਦਾ। ਕੁਛ ਇਦਾਂ ਦੀ ਮਨ ਦੀ ਭੁੱਖ ਹੁੰਦੀ ਹੈ, ਆਸੇ ਪਾਸਿਓਂ ਜੋ ਮਰਜ਼ੀ ਮਿਲ ਜਾਵੇ ਉਦੋਂ ਤੱਕ ਗੱਲ ਬਣਦੀ ਨਹੀਂ ਜਦੋਂ ਤੱਕ ਸੱਚਾ ਭੋਜਨ ਨਾ ਮਿਲੇ। ਸੋ ਉਹ ਇੱਕ ਵਾਰੀ ਇੱਕ ਗੁਰਸਿੱਖ ਨੂੰ ਮਿਲਿਆ, ਉਹਨੇ ਕਿਹਾ ਵੀ ਤੇਰੀਆਂ ਵਿਚਾਰਾਂ ਬੜੀਆਂ ਸੋਹਣੀਆਂ ਨੇ। ਗੁਰਸਿੱਖ ਨੇ ਜਦੋਂ ਜਪਜੀ ਸਾਹਿਬ, ਸੁਖਮਨੀ ਸਾਹਿਬ ਆਦਿਕ ਪਾਵਨ ਬਾਣੀਆਂ ਦੀ ਵਿਚਾਰ ਦੱਸੀ, ਉਹਨੂੰ ਚੰਗਾ ਲੱਗਾ, ਉਹਨੂੰ ਇਵੇਂ ਲੱਗਾ ਜਿਵੇਂ ਕੁਛ ਮੈਨੂੰ ਪ੍ਰਾਪਤ ਹੋ ਰਿਹਾ। ਉਹ ਕਹਿੰਦਾ ਵੀ ਤੂੰ ਸਿੱਖਿਆ ਕਿੱਥੋਂ ਸਾਰਾ ਕੁਛ? ਉਹ ਵਕੀਲ ਕਹਿੰਦਾ ਰੋਮ ਦੇ ਬਾਦਸ਼ਾਹ ਦਾ, ਤੂੰ ਸਭ ਕੁਛ ਕਿੱਥੋਂ ਸਿੱਖਿਆ, ਕਿੱਥੋਂ ਪ੍ਰਾਪਤ ਕੀਤਾ? ਗੁਰਸਿੱਖ ਕਹਿੰਦਾ ਜੀ ਮੈਨੂੰ ਮੇਰੇ ਗੁਰੂ ਨੇ ਦੱਸਿਆ। ਮੇਰਾ ਗੁਰੂ ਕੌਣ ਹੈ? ਤੇਰਾ ਗੁਰੂ ਕੌਣ ਹੈ? ਜਿਵੇਂ ਸਿੱਧਾਂ ਨੇ ਪੁੱਛਿਆ ਸੀ ਨਾ, ਕੌਣ ਗੁਰੂ ਜਿਸ ਕਾ ਤੂੰ ਚੇਲਾ, ਤੇਰਾ ਗੁਰੂ ਕੌਣ ਹੈ? ਗੁਰੂ ਨਾਨਕ ਸਾਹਿਬ ਨੂੰ ਕਿਹਾ ਤੇ ਮਹਾਰਾਜ ਨੇ ਕਿਹਾ ਸੀ ਅਪਰੰਪਰ ਪਾਰ ਬ੍ਰਹਮ ਪਰਮੇਸ਼ਰ ਨਾਨਕ ਗੁਰ ਮਿਲਿਆ ਸੋਈ ਜੀਉ। ਮੇਰਾ ਗੁਰੂ ਮੇਰਾ ਵਾਹਿਗੁਰੂ ਅਕਾਲ ਪੁਰਖ ਸ਼ਬਦ ਹੈ। ਉਹ ਕਹਿੰਦਾ ਤੇਰਾ ਗੁਰੂ ਕੌਣ ਹੈ ਜਿੱਥੋਂ ਤੂੰ ਇੰਨੀ ਸਿੱਖਿਆ ਲਈ? ਤਾਂ ਉਸ ਟਾਈਮ ਗੁਰਸਿੱਖ ਨੇ ਜਵਾਬ ਦਿੱਤਾ, ਮੇਰਾ ਗੁਰੂ ਧੰਨ ਧੰਨ ਸ਼੍ਰੀ Guru Har Rai Sahib ਸੱਚੇ ਪਾਤਸ਼ਾਹ ਹੈ। ਹਰ ਪਰਮਾਤਮਾ, ਰਾਏ ਦਾ ਮਤਲਬ ਹੁੰਦਾ ਰਾਜਾ, ਹਰ ਰਾਏ ਮੇਰਾ ਸਤਿਗੁਰੂ ਹੈ Guru Har Rai ਸੱਚੇ ਪਾਤਸ਼ਾਹ ਮਹਾਰਾਜ, ਜੋ ਇਸ ਟਾਈਮ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਗੱਦੀ ਦੇ ਸੱਤਵੇਂ ਵਾਰਸ ਨੇ, ਸੱਤਵੇਂ ਪਾਤਸ਼ਾਹ। ਉਹ ਕਹਿੰਦੇ ਯਾਰ ਇੱਕ ਵਾਰੀ ਮੈਨੂੰ ਮਿਲਾ, ਮੈਂ ਮਿਲਣਾ ਚਾਹੁੰਦਾ, ਕਿਉਂਕਿ ਜੋ ਮੈਨੂੰ ਤੂੰ ਦੱਸ ਰਿਹਾ ਨਾ, ਮੈਨੂੰ ਇਦਾਂ ਲੱਗ ਰਿਹਾ ਜਿਵੇਂ ਨਾ ਮੈਨੂੰ ਉਹ ਚੀਜ਼ ਮਿਲ ਗਈ ਜੋ ਮੈਂ ਚਾਹੁੰਦਾ। ਔਰ ਕਈ ਵਾਰ ਆਪਾਂ ਪੂਰਾ ਪੂਰਾ ਦਿਨ ਘੁੰਮਦੇ ਰਹਿੰਦੇ ਹਾਂ ਮਾਲ ਦੇ ਵਿੱਚ, ਜੋ ਆਪਾਂ ਚਾਹੁੰਦੇ ਹਾਂ ਉਹ ਸਾਨੂੰ ਮਿਲਦਾ ਹੀ ਨਹੀਂ, ਤੇ ਕਈ ਵਾਰ ਅਚਨਚੇਤ ਮਿਲ ਜਾਂਦਾ, ਫਿਰ ਆਪਾਂ ਬੜੇ ਹੈਰਾਨ ਹੁੰਦੇ ਹਾਂ, ਕਮਾਲ ਹੋ ਗਈ ਵੀ ਇੰਨਾ ਭਟਕੇ ਪਰ ਹੁਣ ਅਚਨਚੇਤ ਮਿਲ ਗਿਆ, ਫਿਰ ਸਾਨੂੰ ਖੁਸ਼ੀ ਹੁੰਦੀ। ਉਹ ਕਹਿੰਦਾ ਇੰਨਾ ਭਟਕਿਆ, ਮੈਨੂੰ ਮਿਲਾ ਆਪਣੇ ਗੁਰੂ ਨਾਲ। ਉਹ ਕਹਿੰਦਾ ਚੱਲ ਮਿਲਾਉਣਾ। Guru Har Rai Sahib ਮਹਾਰਾਜ ਦੇ ਕੋਲ ਲੈ ਕੇ ਉਹ ਗੁਰਸਿੱਖ ਜਿਸ ਟਾਈਮ ਰੋਮ ਦੇ ਬਾਦਸ਼ਾਹ ਦੇ ਵਕੀਲ ਨੂੰ ਆਇਆ, ਉਹਨੇ Guru Har Rai Sahib ਦੇ ਦਰਸ਼ਨ ਕੀਤੇ। ਬੜੀ ਛੋਟੀ ਉਮਰ ਸੀ Guru Har Rai Sahib ਮਹਾਰਾਜ ਦੀ।
ਮੈਂ ਜੇ ਨਾ ਭੁੱਲਦਾ ਵਾਂ ਤੇ ਸ਼ਾਇਦ ਉਹ ਬੜੀ ਛੋਟੀ 30 ਸਾਲ ਦੀ ਉਮਰ ਦੇ ਵਿੱਚ ਹੀ ਜੋਤੀ ਜੋਤ ਸਮਾ ਗਏ ਸੀ। ਬੜੀ ਛੋਟੀ ਜਿਹੀ ਉਮਰ ਵੇਖ ਕੇ ਬੜਾ ਹੈਰਾਨ ਹੋਇਆ ਵੀ ਉਮਰ ਬੜੀ ਛੋਟੀ ਹੈ, ਇੰਨੇ ਸਿੱਖ, ਕਰੋੜਾਂ ਦੀ ਗਿਣਤੀ ਵਿੱਚ ਸਿੱਖ। ਹੁਣ ਤਾਂ ਸਾਡੀ ਇੱਕ ਬਣ ਗਈ ਨਾ ਹੌਬੀ ਬਣ ਗਈ ਵੀ ਆਪਾਂ ਜ਼ਿਆਦਾ ਛਾਲਾਂ ਮਾਰਦੇ ਹਾਂ, ਅਸੀਂ ਸਿੱਖੀ ਦਾ ਪ੍ਰਚਾਰ ਬਹੁਤ ਘੱਟ ਕਰਦੇ ਹਾਂ, ਛਾਲਾਂ ਸਾਡੀਆਂ ਜ਼ਿਆਦੀਆਂ, ਜਿਵੇਂ ਉਹ ਵੱਡੀਆਂ ਵੱਡੀਆਂ ਬਿਲਡਿੰਗਾਂ ਉਸਾਰ ਲਓ, 300-300 ਫੁੱਟ ਦੇ ਨਿਸ਼ਾਨ ਸਾਹਿਬ ਲਾ ਲਓ, ਗੁਰਦੁਆਰੇ ਦੇ ਗੁੰਬਦਾਂ ਦੇ ਉੱਤੇ ਹੀਰੇ ਜੜ ਦਿਓ, ਸੋਨੇ ਲਾ ਦਿਓ, ਇਹੀ ਕੰਮ ਹੈ। ਵੱਡੇ ਵੱਡੇ ਕੀਰਤਨ ਦਰਬਾਰ ਕਰੋ, ਜੇ ਉਹਦੇ ਤੋਂ ਵੀ ਮਨ ਨਾ ਭਰੇ ਫਿਰ ਉਧਰ ਵਿਸਾਖੀ ਚੱਲ ਰਹੀ ਹੁੰਦੀ ਹੈ, ਉਧਰ ਕਲਾਕਾਰ ਸੱਦੇ ਹੁੰਦੇ ਵੱਡੇ ਵੱਡੇ 15-15 16-16 ਲੱਖ ਰੁਪਈਆ ਦੇ ਕੇ। ਹੈਰਾਨੀ ਉਦੋਂ ਵੀ ਹੁੰਦੀ ਹੈ ਜਦੋਂ ਇੱਕ ਪਾਸੇ ਦਸੰਬਰ ਦੇ ਮਹੀਨੇ ਦੇ ਵਿੱਚ ਛੋਟੇ ਵੱਡੇ ਸਾਹਿਬਜ਼ਾਦਿਆਂ ਦੇ ਦਿਨ ਮਨਾਉਂਦੇ ਨੇ ਆਪਾਂ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਿਛੜੇ ਸਰਬੰਸ ਵਿਛੋੜੇ ਦੇ ਦਿਨ ਮਨਾ ਰਹੇ ਹੁੰਦੇ ਆ। ਤੇ ਹੈਰਾਨੀ ਉਦੋਂ ਹੁੰਦੀ ਜਦੋਂ ਸਾਡੇ ਆਪਣੇ ਪੰਜਾਬੀ ਬੰਦੇ, ਪੰਜਾਬੀ ਲੋਕ ਜਿਹੜੇ ਐ ਉਹ ਕਲਾਕਾਰ ਸੱਦ ਕੇ ਫੰਕਸ਼ਨ ਕਰਾ ਰਹੇ ਹੁੰਦੇ ਆ। ਪਰ ਉਸ ਟਾਈਮ ਦੇ ਜਿਹੜੇ ਗੁਰਸਿੱਖ ਸੀ ਅੰਦਰੋਂ ਤੇ ਬਾਹਰੋਂ ਇੱਕ ਸਨ, ਇਦਾਂ ਦੇ ਨਹੀਂ ਸੀ। ਮੈਂ ਪੁਰਾਤਨ ਇਤਿਹਾਸ ਪੜ੍ਹਿਆ, ਕਹਿੰਦੇ ਜਦੋਂ ਦਸੰਬਰ ਦਾ ਮਹੀਨਾ ਆਉਂਦਾ ਸੀ ਨਾ, ਤੇ ਜਿਹੜੇ ਪੁਰਾਤਨ ਸਿੱਖ ਹੁੰਦੇ ਸੀ ਉਹ ਆਪਣੇ ਘਰ ਦੇ ਵਿੱਚ ਮਿੱਠਾ ਨਹੀਂ ਸੀ ਕੋਈ ਬਣਾਉਂਦੇ। ਭਾਵੇਂ ਕੋਈ ਬੜੀ ਵੱਡੀ ਗੱਲ ਨਹੀਂ ਹੈਗੀ, ਪਰ ਉਹਨਾਂ ਦੀ ਭਾਵਨਾ ਸੀ, ਉਹ ਉਸ ਚੀਜ਼ ਨੂੰ ਮਹਿਸੂਸ ਕਰਦੇ ਸੀ ਵੀ ਉਹਨਾਂ ਨੂੰ ਕਿੰਨੇ ਦੁੱਖ ਮਿਲੇ, ਸਾਹਿਬਜ਼ਾਦੇ ਨੂੰ ਕਿੰਨੇ ਦੁੱਖ ਮਿਲੇ, ਠੰਡੇ ਬੁਰਜ ਵਿੱਚ ਰੱਖਿਆ ਤੇ ਉਹ ਰਾਤ ਨੂੰ ਥੱਲੇ ਸੌਂਦੇ ਸਨ, ਬਿਸਤਰਾ ਵੀ ਥੱਲੇ ਡਾਹ ਕੇ ਸੌਂਦੇ ਸਨ। ਇਤਿਹਾਸ ਕਹਿੰਦਾ ਪੁਰਾਤਨ ਗੁਰਸਿੱਖ। ਇਹਨੂੰ ਕੋਈ ਕਰਮਕਾਂਡ ਨਾ ਲਿਓ, ਇਹ ਭਾਵਨਾ ਹੁੰਦੀ ਵੀ ਉਸ ਚੀਜ਼ ਨੂੰ ਮਹਿਸੂਸ ਕਰਨਾ, ਵੀ ਜੋ ਉਹਨਾਂ ਦੇ ਨਾਲ ਹੋਇਆ ਆਪਾਂ ਮਹਿਸੂਸ ਕਰੀਏ। ਮਹਿਸੂਸ ਤਦ ਹੀ ਹੋ ਸਕਦਾ ਹੈ ਜੇ ਆਪਾਂ ਉਸ ਲੈਵਲ ਤੱਕ ਪਹੁੰਚਦੇ ਹਾਂ। ਤਾਂ ਉਹ ਕਹਿੰਦੇ Guru Har Rai Sahib ਮਹਾਰਾਜ ਦੀ ਉਮਰ ਵੇਖ ਕੇ ਬੜਾ ਹੈਰਾਨ ਹੋਇਆ, ਚਰਨਾਂ ਵਿੱਚ ਬਹਿ ਗਿਆ, ਕੋਲ ਬਹਿ ਗਿਆ। ਉਹਨੇ ਇੱਕ ਸਵਾਲ ਕੀਤਾ, ਤੁਹਾਡੇ ਵਾਸਤੇ ਸ਼ਾਇਦ ਬੜਾ ਸਿੰਪਲ ਹੋਵੇ, ਮੇਰੇ ਵਾਸਤੇ ਸ਼ਾਇਦ ਬੜਾ ਸਿੰਪਲ ਹੋਵੇ, ਪਰ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਨੇ ਸਵਾਲ ਕੀਤਾ। ਉਹ ਸਵਾਲ ਜਿਹੜਾ ਸਵਾਲ ਉਹਨੂੰ ਅੱਜ ਤੱਕ ਉਹਦਾ ਜਵਾਬ ਨਹੀਂ ਸੀ ਕੋਈ ਦੇ ਸਕਿਆ, ਉਹ ਹੱਲ ਨਹੀਂ ਸੀ ਹੋਇਆ। ਸਵਾਲ ਸੀ, Guru Har Rai Sahib ਜੀ, ਦੋਜ਼ਖ ਦੀ ਅੱਗ ਬੜੀ ਭਿਆਨਕ ਹੁੰਦੀ ਹੈ, ਦੋਜ਼ਖ ਦੀ ਅੱਗ ਤੋਂ ਕਿਵੇਂ ਬਚਿਆ ਜਾ ਸਕਦਾ? ਜਿਹੜੀ ਦੋਜ਼ਖ ਦੀ ਅੱਗ ਹੈ ਉਹਦੇ ਤੋਂ ਕਿਵੇਂ ਬਚਿਆ ਜਾ ਸਕਦਾ? ਤਾਂ Guru Har Rai Sahib ਨੇ ਦੋ ਜਵਾਬ ਦਿੱਤੇ ਸੀ, ਸਿਰਫ ਦੋ ਗੱਲਾਂ। ਇਹ ਕਿੱਡੀ ਕੁ ਵੱਡੀ, ਸ਼ਾਇਦ ਸਾਡੇ ਵਾਸਤੇ ਬੜੀ ਛੋਟੀ ਹੈ ਵੀ ਦੋਜ਼ਖ ਦੀ ਅੱਗ ਤੋਂ ਕੌਣ ਬਚਾ ਸਕਦਾ ਹੈ, ਪਰ ਇਹ ਬੜੀ ਵੱਡੀ ਗੱਲ ਹੈ। ਦੋਜ਼ਖ ਨਰਕ ਨੂੰ ਕਹਿੰਦੇ ਆ, ਤੇ ਨਰਕ ਤੇ ਸਵਰਗ ਕਿਤੇ ਅਸਮਾਨ ਦੇ ਵਿੱਚ ਨਹੀਂ ਹੈ, ਇਹ ਜ਼ਿੰਦਗੀ ਦੇ ਵਿੱਚ ਹੀ ਹੈ, ਆਪਾਂ ਰੋਜ਼ ਪੈਦਾ ਕਰਦੇ। ਕਹਿੰਦੇ ਵੀ ਦੋਜ਼ਖ ਦੀ ਜਿਹੜੀ ਅੱਗ ਹੈ, ਨਰਕ ਦੀ ਜਿਹੜੀ ਅੱਗ ਹੈ, ਉਹਦੇ ਤੋਂ ਕਿਵੇਂ ਬਚਿਆ ਜਾਵੇ? ਤੇ Guru Har Rai Sahib ਨੇ ਕਿਹਾ, ਸ਼ੁਭ ਕਰਮ ਸ਼ੁਭ ਵਿਚਾਰ, ਦੋ ਗੱਲਾਂ, ਸ਼ੁਭ ਕਰਮ ਤੇ ਸ਼ੁਭ ਵਿਚਾਰ, ਮਤਲਬ ਚੰਗੇ ਕੰਮ ਤੇ ਚੰਗੀ ਸੋਚ।
ਜੇ ਬੰਦਾ ਰੱਖ ਲਏ, ਜਿਸ ਬੰਦੇ ਦੀ ਸੋਚ ਚੰਗੀ ਹੋਏ ਉਸ ਬੰਦੇ ਦੇ ਕੰਮ ਚੰਗੇ ਹੋਣਗੇ ਹੀ ਹੋਣਗੇ। ਇਦਾਂ ਹੀ ਹੈ, ਜੇ ਸੋਚ ਚੰਗੀ ਹੋ ਗਈ ਕੰਮ ਚੰਗੇ ਹੈ, ਕਿਉਂਕਿ ਜੇ ਮਨ ਚੰਗਾ ਹੈ ਤੇ ਮਨ ਜੋ ਕਹੇਗਾ ਕੰਮ ਬੰਦਾ ਉਦਾਂ ਦੇ ਕਰੇਗਾ। ਉਹ ਇੱਕਦਮ ਉੱਠ ਕੇ ਖੜਾ ਹੋ ਗਿਆ, ਹੱਥ ਜੋੜ ਲਏ ਉਹਨੇ। ਉਹ ਕਹਿੰਦੇ ਨਿੱਕੀ ਜਿਹੀ ਗੱਲ ਸੀ, ਕੀ ਤਾਂ ਛੋਟੀ ਜਿਹੀ ਹੁੰਦੀ ਹੈ ਨਾ, ਤਾਲਾ ਭਾਵੇਂ ਕਿੱਡਾ ਵੱਡਾ ਹੋਵੇ ਛੋਟੀ ਹੁੰਦੀ, ਪਰ ਐਡੇ ਵੱਡੇ ਲੌਕ ਨੂੰ ਖੋਲ ਦਿੰਦੀ ਹੈ। ਉਹ ਕਹਿੰਦੇ ਏਡੀ ਵੱਡੀ ਗੱਲ ਸੀ ਨਾ ਇਹ, ਮੈਂ ਬੜੇ ਲੋਕਾਂ ਨੂੰ ਸਵਾਲ ਕੀਤਾ ਵੀ ਦੋਜ਼ਖ ਦੀ ਅੱਗ ਤੋਂ ਕਿਵੇਂ ਬਚੀਏ। ਬੜੇ ਪੰਡਤਾਂ ਕੋਲ ਗਿਆ, ਜੱਗ ਕਰਾਓ ਜੀ, ਨਰਮੇਧ ਕਰਾਓ ਜੀ, ਅਸ਼ਵਮੇਧ ਕਰਾਓ ਜੀ, ਤੀਰਥਾਂ ਤੇ ਯਾਤਰਾ ਕਰੋ ਜੀ, ਫਲਾਣੇ ਤੀਰਥਾਂ ਤੇ ਜਾ ਕੇ ਨਹਾ ਕੇ ਆਓ ਜੀ, ਪੰਡਤਾਂ ਨੂੰ ਇੰਨਾ ਦਾਨ ਕਰੋ ਜੀ। ਉਹ ਕਹਿੰਦਾ ਕਮਲੇ ਕਰ ਛੱਡਿਆ ਮੈਨੂੰ। ਬੜਿਆਂ ਦੇ ਕੋਲ ਗਿਆ, ਵੱਖ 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 ਆਪਣੇ ਤਜਰਬੇ ਦੇ ਆਧਾਰ ਤੇ ਗੱਲਾਂ ਕਹੀਆਂ, ਪਰ ਕਹਿੰਦੇ ਇੰਨੀ ਕੁ ਗੱਲ ਸੀ ਵੀ ਸ਼ੁਭ ਵਿਚਾਰ ਤੇ ਸ਼ੁਭ ਕਰਮ, ਚੰਗੇ ਕੰਮ ਤੇ ਚੰਗੀ ਸੋਚ ਰੱਖ, ਦੋਜ਼ਖ ਦੀ ਅੱਗ ਦੀ ਹਿੰਮਤ ਹੀ ਕੋਈ ਨਹੀਂ ਵੀ ਤੇਰੇ ਲਾਗੇ ਆ ਜਾਏ। ਆਖੋ ਜੀ ਸਤਨਾਮ। ਬਸ ਪੱਲੇ ਬੰਨ੍ਹ ਕੇ ਜਾਇਓ। ਮੈਂ ਤਾਂ ਇਹ ਵਿਸ਼ੇਸ਼ ਤੌਰ ਤੇ ਸਾਖੀ ਕਹੀ ਹੈ ਆਪ ਜੀ ਨੂੰ ਕਿ ਆਪਾਂ ਸਿੱਖਣਾ ਹੈ ਗੁਰੂ ਦੇ ਕੋਲੋਂ। ਸੋਚ ਚੰਗੀ ਰੱਖੋ ਗੁਰਮੁਖੋ, ਕੰਮ ਚੰਗੇ ਆਪਣੇ ਆਪ ਹੋਣੇ।